ਮਾਝ ਮਹੱਲਾ ਪੰਜਵਾਂ। ਦਿਨ ਰੈਣ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਾਧ ਸੰਗਤ ਜੀ, ਸਿੱਖਾਂ ਨੇ ਬੇਨਤੀ ਕੀਤੀ, ਹੇ ਸਤਿਗੁਰ ਮਹਾਰਾਜ ਜੀ, ਸਾਨੂੰ ਰਾਤ ਤੇ ਦਿਨ ਦੇ ਵਿੱਚ ਕੀ ਕਰਤੱਵ ਕਰਨਾ ਚਾਹੀਦਾ ਹੈ, ਕੀ ਕੰਮ ਕਰਨਾ ਚਾਹੀਦਾ? ਤਾਂ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਦਿਨ ਰੈਣ ਨਾਮ ਦੇ ਸਿਰਲੇਖ ਦੇ ਹੇਠ ਸ਼ਬਦ ਉਚਾਰਨ ਕੀਤਾ, ਜਿਸ ਦੇ ਵਿੱਚ ਪਰਮਾਤਮਾ ਦਾ ਅੱਠੇ ਪਹਿਰ ਸਿਮਰਨ ਕਰਨ ਦੇ ਲਈ ਉਪਦੇਸ਼ ਦਿੱਤਾ ਮਹਾਰਾਜ ਨੇ। ਇਸ ਲਈ ਇਸ ਦਾ ਨਾਮ ਦਿਨ ਰੈਣ ਬਾਣੀ ਹੈ। ਇਸ ਬਾਣੀ ਦੇ ਵਿੱਚ ਜੀਵ ਨੂੰ ਦਿਨ ਤੇ ਰਾਤ ਦੇ ਕਰਨ ਯੋਗ ਕਰਮ ਦੱਸੇ ਹਨ ਮਹਾਰਾਜ ਨੇ ਕੰਮ। ਜਗਿਆਸੂ ਰੂਪ ਇਸਤਰੀ ਨੂੰ ਅਵਿਦਿਆ ਰੂਪ ਰੈਣ, ਭਾਵ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਦੀ ਪ੍ਰਾਪਤੀ ਕਰਾਉਣ ਵਾਸਤੇ ਸਤਿਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਇਹ ਪਵਿੱਤਰ ਬਾਣੀ ਉਚਾਰਦੇ ਹਨ। ਇੱਕ ਜੋ ਵਾਹਿਗੁਰੂ ਪਰਮੇਸ਼ਰ ਇੱਕ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ ਹੈ, ਸਤ ਜੋ ਸਦਾ ਹੀ ਸਤ ਹੈ, ਸਤਿਗੁਰ ਗੁਰ ਪ੍ਰਸਾਦ ਤੇ ਗੁਰੂ ਦੀ ਕਿਰਪਾ ਦੇ ਨਾਲ, ਜੋ ਆਨੰਦ ਸਰੂਪ ਹੈ ਔਰ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਮਹਾਰਾਜ ਸਾਹਿਬ ਜੀ ਕਥਨ ਕਰਦੇ ਹਨ, ਸੇਵੀ ਸਤਿਗੁਰ ਆਪਣਾ, ਹਰ ਸਿਮਰੀ ਦਿਨ ਸਭ ਰੈਣ। ਹੇ ਜਗਿਆਸੂ ਰੂਪ ਸਖੀ ਸਹੇਲੀ, ਮੈਂ ਸਤਿਗੁਰ ਨੂੰ ਆਪਣਾ ਜਾਣ ਕੇ ਸੇਵੀ ਸੇਵਨਾ ਕਰਾਂ ਤੇ ਗੁਰਾਂ ਦੁਆਰਾ ਸਭ ਸਾਰੇ ਦਿਨ ਤੇ ਸਾਰੀਆਂ ਰੈਣ ਰਾਤਾਂ ਦੇ ਵਿੱਚ ਪਰਮਾਤਮਾ ਨੂੰ ਸਿਮਰਦੀ ਰਹਾਂ, ਯਾਦ ਕਰਾਂ। ਆਪ ਧਿਆ।